ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ, ਠੀਕ ਹੋ ਜੀ? ਬਿਲਕੁਲ ਠੀਕ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਸਾਡੇ ਜਿਹੜੇ ਇੱਥੋਂ ਕੈਂਡੀਡੇਟ ਸਾਹਿਬ ਸੀ ਯਾਦਵਿੰਦਰ ਸਿੰਘ ਜੀ ਯਾਦੂ ਸਾਹਿਬ, ਉਹਨਾਂ ਦੇ ਬੜੇ ਸਤਿਕਾਰਯੋਗ ਸਾਡੇ ਹਨੀ ਰੋਸ਼ਾ ਜੀ, ਉਹਨਾਂ ਦੇ ਪਿਛਲੇ ਸਮੇਂ 'ਚ ਪਰਿਵਾਰ 'ਚ ਦੁਖਦਾਈ ਜੋ ਮੌਤ ਹੋਈ ਸੀ, ਉਹਦਾ ਮੈਂ ਦੁੱਖ ਵੀ ਸਾਂਝਾ ਕਰਨਾ ਸੀ ਤੇ ਬਾਕੀ ਕੋਈ ਉਹਨਾਂ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਸਨ। ਇਸ ਲਈ ਅੱਜ ਕਿਉਂਕਿ ਮੈਂ ਟੌਹੜੇ ਪਿੰਡ ਇੱਕ ਪ੍ਰੋਗਰਾਮ ਤੇ ਆਇਆ ਸੀ ਤੇ ਫਿਰ ਮੈਂ ਇਸ ਪ੍ਰੋਗਰਾਮ ਤੇ ਇੱਥੇ ਵੀ ਆਉਣ ਦਾ ਮਨ ਬਣਾਇਆ ਸੀਗਾ ਕਿ ਚਲੋ ਨਾਲੇ ਹਾਲ ਚਾਲ ਪੁੱਛ ਕੇ ਜਾਵਾਂਗੇ, ਨਾਲੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਜਾਵਾਂਗੇ।
ਤੇ ਜਿਹੜੇ ਅੱਜ ਦੇ ਸਿਨੈਰੀਓ ਚੱਲ ਰਿਹਾ, ਜਿੱਦਾਂ ਕੇਜਰੀਵਾਲ ਜੀ ਨੂੰ ਈਡੀ ਨੇ ਅਰੈਸਟ ਕੀਤਾ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਦੇਖੋ, ਇਹ ਤਾਂ ਹਾਲੇ ਟਿਪ ਆਫ the iceberg ਹੈ ਜੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਥਾਵਾਂ ਤੇ ਹੀ ਚੱਲਦੀ ਅੱਜ। ਜੇ ਸ਼ਾਇਦ ਕਿਤੇ ਸਾਰੇ ਦੇਸ਼ 'ਚ ਹੁੰਦੀ ਤੇ ਇਹੀ ਘਪਲਾ ਸਾਰੇ ਦੇਸ਼ 'ਚ ਇੰਪਲੀਮੈਂਟ ਹੋਣਾ ਸੀ। ਜਿਨ੍ਹਾਂ ਲੋਕਾਂ ਨੇ ਇਹ ਘਪਲਾ 338 ਕਰੋੜਾਂ ਦਾ ਦਿੱਲੀ 'ਚ ਕੀਤਾ, ਉਹੀ ਲੋਕ, ਸੇਮ ਲੋਕ, ਜੇ ਉਹ ਦਿੱਲੀ 'ਚ ਚੋਰ ਨੇ ਤੇ ਉਹਨਾਂ ਨੇ ਪੰਜਾਬ 'ਚ ਵੀ ਚੋਰੀ ਕੀਤੀ, ਤੇ ਜੇ ਦਿੱਲੀ 'ਚ ਚੋਰ ਨੇ ਤੇ ਪੰਜਾਬ 'ਚ ਤਾਂ ਸਾਧ ਬਣ ਨਹੀਂ ਸਕਦੇ। ਔਰ ਇਹ ਗੱਲ 2022 'ਚ ਆਂਕੜਿਆਂ ਦੇ ਸਮੇਤ ਮੈਂ ਉਠਾਇਆ ਸੀਗਾ ਕਿ ਕਿਵੇਂ ਇੱਕ ਬ੍ਰਿੰਡਕੋ ਕੰਪਨੀ ਹੈ ਤੇ ਇੱਕ ਹੋਰ ਕੰਪਨੀ ਆ, ਉਹਦਾ ਮੈਂ ਨਾਂ ਭੁੱਲਦਾ, ਕਿ ਜਿਨ੍ਹਾਂ ਲੋਕਾਂ ਤੇ ਉੱਥੇ ਚੋਰੀ ਕਰਨ ਦਾ ਇਲਜ਼ਾਮ ਹੈ, ਜਿਨ੍ਹਾਂ ਵਾਸਤੇ ਮੁਨਾਫਿਆਂ ਦਾ ਮਾਰਜਨ 6 ਤੋਂ 12% ਕੀਤਾ ਗਿਆ, ਉਹਨਾਂ ਲੋਕਾਂ ਨੂੰ ਪੰਜਾਬ 'ਚ ਵੀ ਟੈਂਡਰ ਦਿੱਤਾ ਗਿਆ ਔਰ ਪੰਜਾਬ 'ਚ ਵੀ ਕੋਈ 500 ਕਰੋੜ ਦਾ ਘਪਲਾ ਹੋਇਆ। ਔਰ ਉਸ ਘਪਲੇ 'ਚ ਇਹੀ ਦੋ ਪਾਰਟੀਆਂ ਜਿਹੜੀ ਦਿੱਲੀ 'ਚ ਸੀ, ਇਹੀ ਦੋ ਲੋਕ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਜਿਨ੍ਹਾਂ ਦੇ ਥਰੂ ਇਹ ਪੈਸੇ ਲੈ ਕੇ ਗੁਜਰਾਤ ਦੀ ਇਲੈਕਸ਼ਨ, ਪੰਜਾਬ ਦੀ ਅੱਜ ਜਿਹੜੀ ਬਾਈ ਇਲੈਕਸ਼ਨ ਜਲੰਧਰ ਦੀ ਹੋਈ ਹੈ, ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਔਰ ਆਮ ਆਦਮੀ ਪਾਰਟੀ ਦੀ ਫੰਡਿੰਗ 'ਚ ਬੜਾ ਅਹਿਮ ਰੋਲ ਸੀ। ਸੋ ਜੇ ਦਿੱਲੀ ਵਾਲੇ ਚੋਰ ਫੜੇ ਗਏ ਆ ਤੇ ਪੰਜਾਬ ਵਾਲੇ ਤਾਂ ਸਾਧ ਹੋ ਨਹੀਂ ਸਕਦੇ, ਤੇ ਪੰਜਾਬ ਵਾਲੇ ਵੀ ਐਕਸਾਈਜ਼ ਦੇ ਚੋਰ ਫੜੇ ਜਾਣੇ ਚਾਹੀਦੇ। ਔਰ ਜਿਹਦੇ 'ਚ ਇੱਕ ਬੜਾ ਚੀਫ ਮਿਨਿਸਟਰ ਸਾਹਿਬ ਦਾ ਚਹੇਤਾ, ਜਿਹੜਾ ਉਹਨਾਂ ਦਾ ਮੀਡੀਆ ਦਾ ਕੰਮ ਵੇਖਦਾ ਆਦਿਲ, ਜਿਹਦੀ ਉਹ ਨਹਿਰ ਦੇ ਨਾਲ ਨੇੜਤਾ ਦੀ ਬੜੀ ਗੱਲ ਆ ਰਹੀ ਹੈ, ਉਹ ਅੰਡਰਗਰਾਉਂਡ ਹੋ ਗਿਆ।
ਸੋ ਈਡੀ ਮੈਂ ਚਾਹੂੰਗਾ ਕਿ ਜੇ ਐਕਸ਼ਨ ਦਿੱਲੀ 'ਚ ਹੋਇਆ, ਇੱਥੇ ਵੀ ਕਰੇ। ਮਗਰ ਮੇਰਾ ਇਹ ਮੰਨਣਾ ਵੀ ਹੈ ਕਿ ਦਿੱਲੀ 'ਚ ਤਾਂ ਚੀਫ ਮਿਨਿਸਟਰ ਤੱਕ ਫੜ ਲਿਆ, ਇੱਥੇ ਹਾਲੇ ਤੱਕ ਇੱਕ ਚਿੜੀ ਨੂੰ ਵੀ ਨਹੀਂ ਹੱਥ ਪਾਇਆ। ਤੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਕਿਉਂਕਿ ਭਾਜਪਾ ਨਾਲ ਰਲ ਕੇ ਭਗਵੰਤ ਮਾਨ ਜੀ ਚੱਲ ਰਹੇ ਆ ਤਾਂ ਪੰਜਾਬ ਨੂੰ ਇਸ ਗੱਲ 'ਚ ਕਲੀਨ ਚਿੱਟ ਮਿਲ ਗਈ ਹੈ। ਇਸ ਗੱਲ ਦੀ ਬੜੀ ਚਰਚਾ ਹੈ। ਸੋ ਇਹ ਗੱਲ ਤਾਂ ਅਥਾਰਟੀਜ਼ ਦੱਸ ਸਕਦੀਆਂ ਨੇ, ਮਗਰ ਗੱਲ ਬੜਾ ਓਪਨ ਐਂਡ ਸ਼ਟ ਕੇਸ ਹੈ। ਕੇਸ ਫੋਟੋਸਟੈਟ ਕਾਪੀ ਹੈ ਔਰ ਬਣਿਆ ਵੀ ਪੰਜਾਬ ਦੀ ਪਾਲਿਸੀ ਦਿੱਲੀ 'ਚ ਹੈ ਔਰ ਲਾਗੂ ਬਣੀ ਪੰਜਾਬ 'ਚ, ਬਣੀ ਦਿੱਲੀ 'ਚ, ਲਾਗੂ ਪੰਜਾਬ 'ਚ ਹੋਈ ਹੈ। ਔਰ ਅੱਜ ਵੀ ਵੇਖ ਲਓ, ਉੱਥੇ ਮੈਨੂੰ ਲੱਗਦਾ 25 ਮੌਤਾਂ ਹੋ ਗਈਆਂ ਨੇ। ਅੱਜ 25 ਦਾ ਫਿਗਰ ਆ ਗਿਆ ਸੰਗਰੂਰ 'ਚ, ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ, ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ, ਖਜ਼ਾਨਾ ਮੰਤਰੀ ਦਾ ਉਹ ਹਲਕਾ ਹੈ। ਔਰ ਇਹੀ ਹਾਲਾਤ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਅੰਮ੍ਰਿਤਸਰ ਸਾਹਿਬ 'ਚ ਤੇ ਤਰਨ ਤਾਰਨ 'ਚ ਮੌਤਾਂ ਹੋਈਆਂ ਸਨ। ਉਦੋਂ ਇਹਨਾਂ ਨੇ ਜਾ ਕੇ, ਭਗਵੰਤ ਮਾਨ ਨੇ, ਕੇਜਰੀਵਾਲ ਨੇ, ਹਰਪਾਲ ਚੀਮੇ ਨੇ ਐਜ਼ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੀ ਸੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਸਰਕਾਰ ਕੁਝ ਨਹੀਂ ਕਰੂਗੀ। ਅੱਜ ਮੈਂ ਇਹੀ ਕਹਿਣਾ ਕਿ ਭਾਈ ਉਦੋਂ ਤੁਸੀਂ ਇਹ ਲਫ਼ਜ਼ ਤੁਹਾਡੇ ਸਨ, ਕਾਂਗਰਸ ਲਈ ਵਰਤੇ ਸਨ। ਮੈਂ ਤਾਂ ਤੁਹਾਡੇ ਲਫ਼ਜ਼ ਚਾਹੁੰਦਾ ਹੁਣ ਲਾਗੂ ਹੋ ਜਾਣ ਕਿ ਇਨਕੁਆਇਰੀ ਹੋ ਜੇ ਕਿ ਇਹ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਆਈ ਕਿੱਥੋਂ। ਸਰਕਾਰ ਦੀ ਸਰਪ੍ਰਸਤੀ ਤੋਂ ਬਗੈਰ ਇਹੋ ਜਿਹੀ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ। ਔਰ ਇਸ ਗੱਲ ਦੀ ਇਨਕੁਆਇਰੀ ਇੰਡੀਪੈਂਡੈਂਟ ਹੋਵੇ ਤਾਂ ਤੁਸੀਂ ਵੇਖੋਗੇ ਕਈ ਇੱਥੋਂ ਵੀ ਫੜੇ ਜਾਣੇ। ਜਿਹੜੀ ਗੱਲ ਮੈਂ ਕਹਿਣਾ ਹੁੰਦਾ, ਸਭ ਫੜੇ ਜਾਣਗੇ, ਗੱਲ ਤਾਂ ਸਮੇਂ ਦੀ ਹੈ। ਪਰਮੀਸ਼ ਵਰਗੇ ਦਾ ਗੀਤ ਸੁਣ ਲਿਆ ਕਰਨ ਰੋਜ਼ ਸ਼ਾਮ ਨੂੰ, ਸਭ ਫੜੇ ਜਾਣਗੇ।
ਤੁਸੀਂ ਖੰਨਾ ਸ਼ਰਾਬ ਫੈਕਟਰੀ ਦੀ ਵੀ ਪਹਿਲਾਂ ਜਾਂਚ ਦੀ ਮੰਗ ਕੀਤੀ ਸੀ ਤੇ ਸਾਰਾ ਕੁਝ ਉੱਦਾਂ ਹੀ ਲਟਕ ਰਿਹਾ, ਕੀ ਕਹਿਣਾ?
ਉਹ ਗੱਲਾਂ ਤਾਂ ਕਰੀਦੀਆਂ ਜੀ, ਹੁਣ ਇੱਥੇ ਵਾਲਿਆਂ ਨੇ ਤਾਂ ਕਰਨਾ ਕੁਛ ਨਹੀਂ, ਕਿਉਂਕਿ ਇੱਥੇ ਮੈਨੂੰ ਲੱਗਦਾ ਜਿਹੜੇ ਇੱਥੇ ਕੰਮ ਕਰਦੇ ਸੀ ਹੁਣ ਉਹ ਆਮ ਆਦਮੀ ਪਾਰਟੀ ਦੇ ਨਾਲ ਕੋਈ ਦੇ ਦੂ ਆਏ ਆ, ਤੇ ਜਿਹੜਾ ਇਹਨਾਂ ਨੂੰ ਕੱਟੜ ਇਮਾਨਦਾਰਾਂ ਦੀ ਜੇਬ 'ਚ ਕੁਛ ਪਾ ਦੇ ਹੁੰਦਾ ਤੇ ਫਿਰ ਇਹ ਕੱਟੜ ਇਮਾਨਦਾਰ ਏਡੇ ਸ਼ਾਤਰ ਨੇ, ਨਾਲੇ ਖਰਚਾ ਪਾਣੀ ਲੈ ਵੀ ਲੈਂਦੇ ਤੇ ਨਾਲੇ ਫਿਰ ਬਾਹਰ ਨਿਕਲ ਕੇ ਕਹਿੰਦੇ ਸਾਡੇ ਤੋਂ ਇਮਾਨਦਾਰ ਬੰਦਾ ਕੋਈ ਨਹੀਂ। ਇਸ ਲਈ ਜਿੰਨੀ ਕਰਪਸ਼ਨ ਪੰਜਾਬ 'ਚ ਹੈ ਔਰ ਜਿਸ ਤਰੀਕੇ ਦੀ ਲੁੱਟ ਪੰਜਾਬ 'ਚ ਹੋ ਰਹੀ, ਔਰ ਮੈਂ ਫੇਰ ਕਹਿਣਾ, ਦੇਖੋ ਹਾਈ ਕੋਰਟ ਦੇ ਮੈਂ ਜਾ ਕੇ ਆਨਰੇਬਲ ਜੱਜ ਸਾਹਿਬ ਨੇ ਮਾਈਨਿੰਗ ਮਾਫੀਆ ਦੇ ਬਾਰੇ ਬੜੀ ਸਖਤ ਟਿੱਪਣੀ ਕੀਤੀ ਔਰ ਇੱਕ ਐਸਐਸਪੀ ਦਾ ਮੈਂ ਬਾਈ ਨੇਮ ਕਹਿੰਦਾ ਹੁੰਦਾ, ਵਿਵੇਕਸ਼ੀਲ ਸੋਨੀ, ਰੋਪੜ ਦਾ ਐਸਐਸਪੀ ਸੀ, ਜਿਹਦੀ ਪਰਸਨਲ ਖਿਚਾਈ ਆਨਰੇਬਲ ਜੱਜ ਸਾਹਿਬ ਹਾਈ ਕੋਰਟ ਨੇ ਕੀਤੀ ਕਿ ਭਾਈ ਤੂੰ ਜਦ ਮਾਈਨਿੰਗ ਦਾ ਪਰਚਾ ਦਿੰਨਾ, ਤੂੰ ਮਸ਼ੀਨਰੀ ਤੇ ਦਿੰਨਾ, ਬੰਦੇ ਤੇ ਨਹੀਂ ਦਿੰਦਾ। ਸ਼ਾਇਦ ਪਹਿਲੀ ਵਾਰੀ ਦੇਸ਼ 'ਚ ਹੋ ਰਿਹਾ ਕਿ ਐਸਐਸਪੀ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਕਹਿ ਰਹੀ ਕਿ ਇੱਥੇ ਰੇਤਾ ਦੀ ਚੋਰੀ ਮਸ਼ੀਨਰੀ ਕਰਦੀ ਹੈ, ਬੰਦਾ ਨਹੀਂ ਕਰਦਾ। ਹੁਣ ਮਸ਼ੀਨਰੀ ਚਲਾਉਂਦਾ ਕੌਣ ਹੈ?
ਜੱਜ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਔਰ ਉਸ ਐਸਐਸਪੀ ਨੂੰ ਪ੍ਰਮੋਟ ਕਰਕੇ ਹੁਣ ਮੋਗੇ ਲਾਤਾ ਔਰ ਉਹਨੂੰ ਮੋਗੇ ਮਾਫੀਆ ਚਲਾ ਰਿਹਾ ਮਾਈਨਿੰਗ ਦਾ। ਇਸ ਲਈ ਜੋ ਵੱਡੇ ਸਰੋਤ ਆਮ ਆਦਮੀ ਪਾਰਟੀ ਦੀ ਫੰਡਿੰਗ ਦੇ, ਸ਼ਰਾਬ ਮਾਫੀਆ ਔਰ ਰੇਤ ਮਾਫੀਆ, ਜਿੱਦਣ ਇਹਨਾਂ ਨੂੰ ਹੱਥ ਪੈ ਜੇ, ਰੇਤ ਵੀ ਸਸਤੀ ਹੋ ਜੂ ਤੇ ਨਕਲੀ ਸ਼ਰਾਬ ਵਿਕਣੀ ਵੀ ਬੰਦ ਹੋ ਜੂ।
ਤੇ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਗੱਲ ਹੈ, ਜੇ ਤੁਹਾਡੀ ਸਰਕਾਰ ਆਉਂਦੀ ਹੈ, ਬਣਾ ਲਓਗੇ?
ਉਹ ਭਰਾਵਾ, ਲਿਆਉਣ ਤਾਂ ਦੇ, ਇਹ ਤਾਂ ਉਹ ਗੱਲ ਹੋ ਗਈ। ਆਉਣ ਦਿਓ, ਸਮਾਂ ਆਊਗਾ ਜੋ ਖੰਨੇ ਦੇ ਲੋਕਾਂ ਦੀ।
ਕਦੋਂ ਤੱਕ ਅਨਾਉਂਸ ਹੋ ਜਾਣਗੇ ਜੀ?
ਹਾਂਜੀ?
ਅਕਾਲੀ ਦਲ ਦੇ ਕਦੋਂ ਤੱਕ?
ਇਲੈਕਸ਼ਨ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ ਕਰ ਦਿਆਂਗੇ।
ਸਮਝੌਤਾ ਬੀਜੇਪੀ।
ਹਾਂਜੀ।
ਅਕਾਲੀ ਬੀਜੇਪੀ ਦੇ ਅਲਾਇੰਸ ਦਾ।
ਨਹੀਂ, ਦੇਖੋ, ਇਹ ਗੱਲ ਮੈਂ ਕੱਲ ਵੀ ਕਹੀ ਸੀ ਕਿ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਪਹਿਲਾਂ ਸਮਝੌਤਾ ਰਿਹਾ, ਇਹ ਸਭ ਨੂੰ ਪਤਾ ਔਰ ਸਰਕਾਰਾਂ ਵੀ ਰਲ ਮਿਲ ਕੇ ਅਸੀਂ ਬਣਾਉਂਦੇ ਰਹੇ ਹਾਂ। ਸਮਝੌਤਾ ਬਾਦਲ ਸਾਹਿਬ ਤੇ ਵਾਜਪਾਈ ਸਾਹਿਬ ਨੇ ਹਿੰਦੂ ਸਿੱਖ ਏਕਤਾ ਦੇ ਜਿਹੜੇ ਮੈਂ ਕਹਿ ਸਕਦਾ ਵੱਡਾ ਪ੍ਰਤੀਕ ਸੀ, ਉਹਨਾਂ ਨੇ ਕੀਤਾ ਸੀ। ਸਮਝੌਤਾ ਮੇਰਾ ਵੀ ਟੁੱਟਿਆ ਕਿਉਂ? ਸਮਝੌਤਾ ਇਸ ਲਈ ਟੁੱਟਿਆ ਕਿਉਂਕਿ ਪੰਜਾਬ ਇੱਕ ਕਿਸਾਨੀ ਪ੍ਰਧਾਨ ਸੂਬਾ ਹੈ। ਪੰਜਾਬ ਦੀ ਇਕਨੋਮੀ 70%, 80% ਕਿਸਾਨੀ ਤੇ ਨਿਰਭਰ ਹੈ। ਜਦੋਂ ਕਿਸਾਨੀ ਦੇ ਉਹ ਕਾਲੇ ਕਾਨੂੰਨ ਆਏ, ਉਹਨਾਂ ਕਾਲੇ ਕਾਨੂੰਨਾਂ ਦਾ ਕਿਸਾਨ ਭਰਾਵਾਂ ਨੇ, ਖੇਤ ਮਜ਼ਦੂਰਾਂ ਨੇ, ਮੈਂ ਕਹਿੰਦਾ ਬਹੁਤ ਵੱਡੀ ਗਿਣਤੀ 'ਚ ਉਹਦਾ ਵਿਰੋਧ ਹੋਇਆ। ਚਲੋ, ਵਿਰੋਧ ਅਸੀਂ ਵੀ ਕੀਤਾ, ਮਗਰ ਜਦੋਂ ਸਾਡੀ ਨਹੀਂ ਸੁਣੀ ਗਈ, ਜਦੋਂ ਵੋਟ ਪਾਉਣੀ ਸੀ ਅਖੀਰ 'ਚ ਪਾਰਲੀਮੈਂਟ 'ਚ ਕਿ ਜਾਂ ਤੁਸੀਂ ਕਿਸਾਨੀ ਲਾਜ਼ ਦੇ ਹੱਕ 'ਚ ਵੋਟ ਪਾ ਰਹੇ ਹੋ ਜਾਂ ਤੁਸੀਂ ਉਲਟ ਪਾ ਰਹੇ ਹੋ, ਅਸੀਂ ਉਲਟ ਵੋਟ ਪਾਈ। ਜਦ ਅਸੀਂ ਸਰਕਾਰ ਦੇ ਉਲਟ ਵੋਟ ਪਾ ਰਹੇ ਸੀ, ਫਿਰ ਮੰਤਰੀ ਮੰਡਲ 'ਚ ਤਾਂ ਰਹਿਣ ਦਾ ਮਤਲਬ ਕੋਈ ਨਹੀਂ ਰਹਿ ਗਿਆ ਸੀ। ਅੱਜ ਵੀ ਮੈਂ ਕਹਿੰਦਾ, ਵੱਡੀ ਗੱਲ ਪੰਜਾਬ ਹੈ, ਇਹ ਬਾਰਡਰ ਸਟੇਟ ਹੈ। ਪੰਜਾਬ ਦਾ ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ ਬਹਾਲ ਰਹਿਣਾ ਚਾਹੀਦਾ। ਸੀਟਾਂ ਦਾ ਮਸਲਾ ਕੋਈ ਨਹੀਂ, ਭਾਜਪਾ ਦੇ ਕੋਲ ਸਾਰਾ ਦੇਸ਼ ਉਹ ਲੜਦੇ ਆ। ਔਰ ਮੈਂ ਸਮਝਦਾ ਜੇ ਪੰਜਾਬ ਬਾਰਡਰ ਸਟੇਟ 'ਚ ਉਹ ਸ਼ਾਂਤੀ ਰੱਖਣਾ ਚਾਹੁੰਦੇ ਆ, ਕੱਲ ਸਾਡੀ ਕੋਰ ਕਮੇਟੀ ਨੇ ਯੂਨੈਨਿਮਸਲੀ ਕਿਹਾ ਕਿ ਪੰਜਾਬ ਦੇ ਮੁੱਦੇ ਤੁਸੀਂ ਐਡਰੈਸ ਕਰ ਦਿਓ, ਜਿਹਦੇ 'ਚ ਕਿਸਾਨੀ ਮੁੱਦਾ, ਜਿਹਦੇ 'ਚ ਬਿਲਕਿਸ ਬਾਨੂ ਦੇ ਜੇ ਕਤਲ ਕਾਂਡ 'ਚ, ਰੇਪ 'ਚ ਜਿਹੜੇ ਇਨਵੋਲਵਡ ਸੀ, ਉਹਨਾਂ ਨੂੰ ਸਰਕਾਰ ਰਿਹਾ ਕਰ ਸਕਦੀ ਹੈ 10 ਸਾਲ ਬਾਅਦ, 12 ਸਾਲ ਬਾਅਦ, ਤੇ ਇੱਥੇ ਤਾਂ ਉਹ ਬੰਦੀ ਸਿੰਘ ਨੇ ਜਿਨ੍ਹਾਂ ਦੇ ਮਨੁੱਖੀ ਅਧਿਕਾਰਾਂ ਦਾ, ਮੈਂ ਸਮਝਦਾ, ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ, ਕਿਉਂਕਿ ਕੋਈ ਕਾਨੂੰਨ ਇਹੋ ਜਿਹਾ ਨਹੀਂ ਜਿੱਥੇ ਤੁਸੀਂ ਕਿਸੇ ਨੂੰ 14 ਸਾਲ ਤੋਂ ਵੱਧ ਜੇਲ੍ਹ 'ਚ ਰੱਖ ਸਕਦੇ ਹੋ। ਉਹਨਾਂ ਨੂੰ 28 28 ਸਾਲ ਹੋ ਗਏ, 30 30 ਸਾਲ ਹੋ ਗਏ, ਜਿਨ੍ਹਾਂ ਨੇ ਜਦ ਕੋਈ ਕਾਨੂੰਨ ਹੀ ਨਹੀਂ ਕਿ ਉਹ ਜੇਲ੍ਹ 'ਚ ਰਹਿ ਸਕਦੇ। ਔਰ ਮੋਦੀ ਸਾਹਿਬ ਨੇ ਆਪ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ 550 ਸਾਲਾਂ 'ਚ, ਜਦੋਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਮੈਂ ਵੀ ਉੱਥੇ ਹਾਜ਼ਰ ਸਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਇਹ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਸੀਗਾ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ, ਬਲਵੰਤ ਸਿੰਘ ਰਾਜੋਆਣਾ ਦੀ ਉਮਰ ਕੈਦ, ਸਜ਼ਾਏ ਮੌਤ ਨੂੰ ਉਮਰ ਕੈਦ 'ਚ ਬਦਲਣ ਨੂੰ। ਹੁਣ ਗੁਰੂ ਸਾਹਿਬ ਦੀ ਹਾਜ਼ਰੀ 'ਚ ਕੋਈ ਗੱਲਾਂ ਹੋਈਆਂ ਹੋਣ, ਉਹ ਲਾਗੂ ਨਾ ਹੋ ਰਹੀਆਂ ਹੋਣ, ਅਸੀਂ ਚਾਹੁੰਦੇ ਉਹ ਲਾਗੂ ਹੋ ਜਾਣ। ਟ੍ਰੇਡ ਹੈ, ਦੇਖੋ ਪੰਜਾਬ ਦੀ ਤਰੱਕੀ ਕਿਵੇਂ ਹੋਣੀ ਹੈ। ਅੱਜ ਪੰਜਾਬ ਦਾ ਚਾਹੇ ਉਹਦੇ 'ਚ ਸ਼ਹਿਰੀ ਵਰਗ ਹੈ, ਚਾਹੇ ਦਿਹਾਤੀ ਵਰਗ ਹੈ, ਜਿੰਨਾ ਵੀ ਐਕਸਪੋਰਟ ਇੰਪੋਰਟ, ਇਹ ਤਾਂ ਹੈ ਨਹੀਂ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਤੇ ਹੋਰ ਇਹਨਾਂ ਮੁਲਕਾਂ ਨਾਲ ਆਪਾਂ ਕੰਮ ਨਹੀਂ ਕਰ ਰਹੇ, ਮਗਰ ਉਹ ਸਾਰਾ ਐਕਸਪੋਰਟ ਇੰਪੋਰਟ ਹੋ ਰਿਹਾ ਥਰੂ ਗੁਜਰਾਤ ਬਾਰਡਰ, ਵਾਹਗਾ ਬਾਰਡਰ ਨਾਲ ਪੈਂਦਾ। ਇਹ ਪੁਰਾਣਾ ਸਿਲਕ ਰੂਟ ਵੀ ਗਿਣਿਆ ਗਿਆ, ਗੇਟਵੇ ਆਫ ਏਸ਼ੀਆ ਗਿਣਿਆ ਗਿਆ, ਤੇ ਇਹ ਬਾਰਡਰ ਖੁੱਲਣਗੇ ਤੇ ਪੰਜਾਬ ਦੀ ਇਕਨੋਮੀ ਨੂੰ ਬੂਸਟ ਮਿਲੂਗਾ। ਤੇ ਜੇ ਪੰਜਾਬ ਦੀ ਇਕਨੋਮੀ ਤਰੱਕੀ ਕਰੂਗੀ, ਲੋਕ ਤਰੱਕੀ ਕਰਨਗੇ, ਤੇ ਅਸੀਂ ਤਾਂ ਪੰਜਾਬ ਦੇ ਮੁੱਦੇ, ਕਿਸਾਨੀ, ਬੰਦੀ ਸਿੰਘ ਦੇ ਮੁੱਦੇ, ਗੁਰੂ ਰਵਿਦਾਸ ਜੀ ਮਹਾਰਾਜ ਦਾ ਜਿਹੜਾ ਮੰਦਿਰ ਸੀ ਦਿੱਲੀ 'ਚ ਜਿਹੜਾ ਢਾਹ ਦਿੱਤਾ ਗਿਆ ਸੀਗਾ, ਉਹਦੇ ਬਾਰੇ ਅੱਜ ਤੱਕ ਕੋਈ ਨਹੀਂ। ਇਸ ਲਈ ਅਸੀਂ ਇਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਭਾਈਚਾਰਕ ਸਾਂਝ ਨੂੰ ਅਸੀਂ ਅੱਗੇ ਲੈ ਕੇ ਆਏ ਹਾਂ। ਮੇਰਾ ਮੰਨਣਾ, ਜਿਹੜਾ ਪੰਜਾਬ 'ਚ ਸ਼ਾਂਤੀ, ਅਮਨ ਸ਼ਾਂਤੀ ਚਾਹੁੰਦਾ, ਉਹ ਜ਼ਰੂਰ ਇਸ ਮੁੱਦਿਆਂ ਨੂੰ ਐਡਰੈਸ ਕਰੂਗਾ। ਪੰਜਾਬ 'ਚ ਸ਼ਾਂਤੀ ਰਹੂਗੀ ਤੇ ਪੰਜਾਬ 'ਚ ਤਰੱਕੀ ਰਹੂਗੀ। ਜੇ ਪੰਜਾਬ 'ਚ ਸ਼ਾਂਤੀ ਨਹੀਂ ਤੇ ਫਿਰ ਤਰੱਕੀ ਨਹੀਂ, ਤੇ ਜੇ ਸ਼ਾਂਤੀ ਨਹੀਂ ਤੇ ਫਿਰ ਸਮਝੌਤਾ ਕਰਨਾ ਵੀ ਹੈ, ਸਮਝੌਤਾ ਜੇ ਹੋਣਾ ਵੀ ਹੈ ਤੇ ਭਾਈ ਲੋਕ ਰਾਜੀ ਚਾਹੀਦੇ ਆ। ਸਮਝੌਤਾ ਮੇਰਾ ਤਾਂ ਤੁਹਾਡੇ ਨਾਲ ਹੋ ਸਕਦਾ, ਮਗਰ ਜੇ ਆਂਢੀ ਗੁਆਂਢੀ ਨਹੀਂ ਰਾਜੀ ਤੇ ਉਹ ਸਮਝੌਤੇ ਦਾ ਸਿੱਟਾ ਕੋਈ ਨਹੀਂ। ਇਸ ਲਈ ਪੰਜਾਬ ਜਿੱਤੇ, ਪੰਜਾਬੀ ਜਿੱਤਣ, ਪੰਜਾਬੀਅਤ ਜਿੱਤੇ, ਭਾਈਚਾਰਕ ਸਾਂਝ ਜਿੱਤੇ, ਅਮਨ ਸ਼ਾਂਤੀ ਕਾਨੂੰਨ ਹੋਵੇ, ਸਾਡਾ ਇਹ ਗੱਲ ਨੂੰ ਲੈ ਕੇ ਹੈ। ਇਸ ਲਈ ਸਾਡਾ ਕੋਈ ਇਹੋ ਜਿਹਾ ਹੋਰ ਕੋਈ ਇਸ਼ੂਜ਼ ਐਡਰੈਸ ਹੋ ਜਾਣ ਕਿਸਾਨਾਂ ਦੇ, ਬਾਕੀ ਇਸ਼ੂ ਜੋ ਮੈਂ ਆਊਟਲਾਈਨ ਕੀਤੇ ਆ, ਤੇ ਕਿਸਾਨ ਵੀ ਗੱਲ ਕਰ ਹੀ ਰਹੇ ਸੀ, ਅਸੀਂ ਚਾਹੁੰਦੇ ਉਹ ਇਸ਼ੂ ਜ਼ਰੂਰ ਐਡਰੈਸ ਹੋਣ, ਪੰਜਾਬ ਦੀ ਇਕਨੋਮੀ 'ਚ ਉਹਦਾ ਭਲਾ।
ਮਜੀਠੀਆ ਸਾਹਿਬ, ਜਿਹੜਾ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਕਿੱਦਾਂ ਰਿਸਪਾਂਸ ਮਿਲ ਰਿਹਾ?
ਇਹ ਗੁਰੂ ਦੀ ਸਾਹਿਬ ਦੀ ਬੜੀ ਅਪਾਰ ਬਖਸ਼ਿਸ਼ ਹੈ ਜੀ, ਬੜਾ ਵਧੀਆ ਰਿਸਪੌਂਸ ਹੈ ਔਰ ਮੈਂ ਲੋਕਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਜੋ ਪਿਆਰ, ਸਤਿਕਾਰ, ਮਾਣ ਉਹ ਬਖਸ਼ ਰਹੇ, ਉਹਨਾਂ ਦਾ ਬਹੁਤ ਕੋਟਨ ਕੋਟ ਮੈਂ ਤਾਂ ਧੰਨਵਾਦ ਹੀ ਕਰ ਸਕਦਾ।
ਰਿਜ਼ਲਟ ਕਿਹੋ ਜਿਹਾ ਰਹੇਗਾ ਲੋਕ ਸਭਾ ਇਲੈਕਸ਼ਨ ਚ?
ਉਹ ਦੇਖੋ, ਮੈਂ ਈਵੀਐਮ ਮਸ਼ੀਨ ਦੇ ਅੰਦਰ ਤਾਂ ਵੜਿਆ ਨਹੀਂ, 4 ਤਰੀਕ ਨੂੰ ਪਤਾ ਲੱਗ ਜੂ ਉਹਦੇ ਚੋਂ ਜਦੋਂ ਕੰਮ ਬਾਹਰ ਨਿਕਲੂਗਾ। ਮਗਰ ਹਾਂ, ਇਹ ਜ਼ਰੂਰ ਪਤਾ ਕਿ ਭਗਵੰਤ ਮਾਨ ਜੀ ਦੀ ਖੁਆਇਸ਼ ਲੋਕਾਂ ਨੇ ਪੂਰੀ ਕਰ ਦੇਣੀ, 0-13 ਕਰ ਦੇਣਾ ਕੰਮ, ਇਹਨੂੰ ਤਾਂ ਵਿਹਲਾ ਕਰ ਦੇਣਾ। ਇਹਦਾ ਹੋਰ ਕਿਸੇ ਦਾ ਤਸੱਲੀ ਹੋਵੇ ਨਾ ਹੋਵੇ, ਇਹਦੀ ਕਰਾ ਦੇਣਗੇ ਲੋਕ, ਇਹ ਤਾਂ ਪੱਕੀ ਗੱਲ।
ਕਹਿੰਦੇ ਸੀਗੇ ਭੁੱਕੀ ਤੇ ਅਫੀਮ ਦੇ ਠੇਕੇ ਖੋਲ੍ਹੇ ਜਾਣੇ ਚਾਹੀਦੇ ਪੰਜਾਬ 'ਚ, ਤੁਸੀਂ ਕੀ ਕਹਿੰਦੇ?
ਨਹੀਂ ਦੇਖੋ, ਜਦੋਂ ਭਗਵੰਤ ਮਾਨ, ਦੇਖੋ ਇਹ ਇੱਕ ਗੱਲ ਤੁਸੀਂ ਜਿਹੜੀ ਕੰਮ ਦੀ ਗੱਲ, ਉਹ ਸਵਾਲ ਨਹੀਂ ਪੁੱਛਦੇ ਮੈਨੂੰ। ਸਾਡਾ ਕੱਲ੍ਹ ਉਹ ਬੱਬੂ ਗੋਸ਼ਾ ਚੁੱਕਿਆ ਗਿਆ, ਉਹਦਾ ਤੁਸੀਂ ਸਵਾਲ ਨਹੀਂ। ਉਹ ਸਾਡਾ ਮੰਤਰੀ ਹਰਜੋਤ ਬੈਂਸ ਚੁੱਕ ਲਿਆ ਦਿੱਲੀ ਪੁਲਿਸ ਨੇ। ਬੱਬੂ ਗੋਸ਼ਾ ਸਾਡਾ ਹੋਵੇ ਤੇ ਚੱਕ ਦਿੱਲੀ ਵਾਲੇ ਲੈਣ ਤੇ ਸਾਡੇ ਦਰਦ ਨੂੰ ਤਾਂ ਹੋਣਾ ਨਾ ਸੀਨੇ ਨੂੰ ਦਰਦ। ਸਾਡਾ ਭਾਈ ਇਹ ਸਾਡੀ ਚੀਜ਼ ਹੈ, ਏਡੇ ਪੰਜਾਬ ਦੇ ਲੋਕ ਉਹਨੂੰ ਰੋਟੀ ਖਵਾ ਖਵਾ ਏਡਾ ਤਗੜਾ ਕੀਤਾ ਤੇ ਚੱਕ ਕੇ ਕੋਈ ਹੋਰ ਲੈ ਸਾਡਾ ਪਲਾਂਟ ਕੋਈ ਹੋਰ ਪੁੱਟ ਕੇ ਲੈ ਜੇ ਤਾਂ ਸਾਨੂੰ ਤਾਂ ਦਰਦ ਹੋਣਾ। ਇਸ ਲਈ ਮੇਰੇ ਵੀਰੋ, ਇਹ ਜਦੋਂ ਭਗਵੰਤ ਮਾਨ ਦੀ ਸਰਕਾਰ ਹੈ ਨਾ, ਜਿਹੜਾ ਮੁੱਖ ਮੰਤਰੀ ਆਪ ਪੈਗ ਲਾ ਕੇ ਵਿਧਾਨ ਸਭਾ 'ਚ ਆ ਸਕਦਾ, ਪਾਰਲੀਮੈਂਟ 'ਚ ਆ ਸਕਦਾ, ਸ਼ਰਾਬ ਪੀ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾ ਸਕਦਾ, ਫਿਰ ਉਸ ਵਿਧਾਨ ਸਭਾ 'ਚ ਤੁਸੀਂ ਇਹੋ ਜਿਹੀ ਆਸ ਹੀ ਰੱਖ ਸਕਦੇ ਹੋ ਕਿ ਇਹੋ ਜਿਹੇ ਸਵਾਲ ਹੋਣਗੇ। ਇਹੀ ਅਫਸੋਸ ਹੈ ਇਸ ਗੱਲ ਦਾ। ਕੱਲ੍ਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇੱਕ ਉਹ ਸਟੇਟਮੈਂਟ ਕੱਢੀ ਆ, ਸ਼ਾਇਦ ਤੁਸੀਂ ਦੇਖੀ ਨਹੀਂ, ਕਿ ਬਿਹਾਰ ਇੱਕ ਡਰਾਈ ਸਟੇਟ ਹੈ ਔਰ ਉਸ ਡਰਾਈ ਸਟੇਟ 'ਚ ਸਭ ਤੋਂ ਵੱਧ ਸ਼ਰਾਬ ਦੀ ਜੇ ਸਪਲਾਈ ਹੋਈ ਹੈ, ਉਹ ਪੰਜਾਬ ਤੋਂ ਹੋਈ ਹੈ। ਪੰਜਾਬ 'ਚ ਇੱਥੋਂ ਦੇ ਖਜ਼ਾਨਾ ਮੰਤਰੀ ਕਹਿੰਦੇ ਅਸੀਂ ਐਕਸਾਈਜ਼ ਵਧਾਤਾ, ਐਕਸਾਈਜ਼ ਵਧਾਤਾ। ਐਕਸਾਈਜ਼ ਵਧਾਉਣ ਦਾ ਮਤਲਬ ਕਿ ਸ਼ਰਾਬ ਦੀ ਕੰਜ਼ੰਪਸ਼ਨ ਵੱਧ ਗਈ ਹੈ, ਸ਼ਰਾਬ ਪੀਣ ਵਾਲੇ ਵੱਧ ਗਏ। ਉਹ ਇਹ ਤਾਂ ਨਹੀਂ ਕਿ ਇਕੱਲਾ ਭਗਵੰਤ ਮਾਨ ਹੀ ਸਾਰੀ ਸ਼ਰਾਬ ਪੀ ਜਾਂਦਾ। ਇਹ ਠੀਕ ਆ, ਜਦੋਂ ਸ਼ਰਾਬੀ ਕਬਾਬੀ ਮੁੱਖ ਮੰਤਰੀ ਹੋ ਗਿਆ ਤੇ ਉਹਨੂੰ ਦੇਖ ਕੇ ਦੋ ਚਾਰ ਹੋਰ ਪੈਗ ਵਾਲੇ ਹੋਰ ਤਸੱਲੀ ਨਾਲ ਲਾ ਲੈਂਦੇ ਹੋਣੇ ਕਿ ਹੁਣ ਕਿਹਨੂੰ ਫੜਨਾ। ਜਦ ਮੁੱਖ ਮੰਤਰੀ ਨੂੰ ਕੋਈ ਫੜਦਾ ਸ਼ਰਾਬ ਪੀਤੀ ਦਾ, ਉਹ ਸੂਬਾ ਚਲਾਈ ਜਾਂਦਾ। ਇੱਥੇ ਗੱਡੀ ਨੂੰ ਉਹ ਲਿਖਿਆ ਹੁੰਦਾ ਨਾ, "Don't drink and drive." ਇੱਥੇ ਤਾਂ ਸਭ ਮਾਫ ਹੈ। ਇੱਥੇ ਗੱਡੀ ਚਲਾਉਣ ਦੀ ਗੱਲ ਕਰ ਰਹੇ ਹੋ, ਸੂਬਾ ਚਲਾਈ ਜਾਂਦਾ। ਜਦੋਂ ਉਹਨੂੰ ਨਹੀਂ ਹੱਥ ਪੈਂਦਾ ਤਾਂ ਲੋਕ ਖੁਸ਼ੀ 'ਚ ਇੱਕ ਅੱਧਾ ਪੈਗ ਵੱਧ ਲਾ ਲੈਂਦੇ। ਮਗਰ ਉਹ ਸ਼ਰਾਬ ਦੀ ਸੇਲ ਪੰਜਾਬ ਦੀ ਨਹੀਂ ਵਧੀ, ਉਹ ਇਲੀਗਲ ਸ਼ਰਾਬ ਦੀ ਜਿਹੜੀ ਐਕਸਪੋਰਟ ਵੱਧ ਗਈ। ਐਕਸਾਈਜ਼ ਜੇ ਵਧਿਆ, ਸਰਕਾਰ ਦੀ ਕਾਰਗੁਜ਼ਾਰੀ ਨਹੀਂ, ਸਰਕਾਰ ਸਮਗਲਿੰਗ ਕਰਾਉਣ ਲੱਗ ਪਈ ਹੈ। ਇਸ ਗੱਲ ਦੀ ਵੀ ਜਾਂਚ ਹੋਵੇ। ਆਮ ਆਦਮੀ ਪਾਰਟੀ ਦੇ ਕਾਰਕੁਨ, ਆਮ ਆਦਮੀ ਪਾਰਟੀ ਦੇ ਲੀਡਰ, ਮੈਂ ਤਦੇ ਕਹਿੰਦਾ ਸਭ ਤੋਂ ਵੱਡਾ ਐਕਸਾਈਜ਼ ਮਾਫੀਆ ਔਰ ਸ਼ਰਾਬ ਮਾਫੀਆ ਔਰ ਰੇਤ ਮਾਫੀਆ ਜੇ ਕੋਈ ਚਲਾ ਰਿਹਾ, ਪੰਜਾਬ ਚਲਾ ਰਿਹਾ। ਆਨਰੇਬਲ ਹਾਈ ਕੋਰਟ ਨੇ ਇਸ ਗੱਲ ਤੇ ਟਿੱਪਣੀ ਕੀਤੀ ਹੈ। ਤੁਸੀਂ ਵੇਖੋ, ਐਡਾ ਵੱਡਾ, ਜਿਵੇਂ ਤੁਸੀਂ ਵਰਜਨ ਆਈਲੈਂਡ ਸੁਣਿਆ ਜੀ, ਇੱਕ ਹੁੰਦਾ ਬਾਹਰਲੇ ਟੈਕਸ ਹੇਵਨ ਨੇ, ਜਿਵੇਂ ਸਵਿਸ ਅਕਾਊਂਟ, ਉੱਥੇ ਜਿਹੜਾ ਮਰਜ਼ੀ ਜਾ ਕੇ ਪੈਸੇ ਜਮ੍ਹਾਂ ਕਰਾ ਦੇ, ਕੋਈ ਪੁੱਛ ਗਿੱਛ ਨਹੀਂ ਕਿ ਤੁਸੀਂ ਕਾਲਾ ਧਨ ਕਮਾਇਆ ਕਿੱਥੋਂ। ਆਨਰੇਬਲ ਹਾਈ ਕੋਰਟ ਨੇ ਇਸ ਗੱਲ 'ਚ ਟਿੱਪਣੀ ਕਰਨੀ ਕਿ ਕਹਿੰਦਾ ਜਿੱਥੋਂ ਮਰਜ਼ੀ ਰੇਤਾ ਪੁੱਟੋ, ਰੇਤਾ ਚੋਰੀ ਕਰੋ, ਪੰਜਾਬ 'ਚ ਆ ਕੇ ਤੁਸੀਂ 6 ਰੁਪਏ ਪਰ ਕਿਊਬਿਕ ਫੀਟ ਦੇ ਦਿਓ, ਜਮ੍ਹਾਂ ਕਰਾ ਦਿਓ, ਅਸੀਂ ਨਹੀਂ ਪੁੱਛਾਂਗੇ ਲੁੱਟ ਦਾ ਮਾਲ ਲਿਆਏ ਕਿੱਥੋਂ।
ਆਨਰੇਬਲ ਹਾਈ ਕੋਰਟ ਨੇ ਏਜੀ ਸਾਹਿਬ ਦੀ ਖਿਚਾਈ ਕੀਤੀ ਕਿ ਇਹੋ ਜਿਹੀ ਪਾਲਿਸੀ ਕਿਵੇਂ ਬਣ ਸਕਦੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ, ਜੰਮੂ ਕਸ਼ਮੀਰ ਤੋਂ, ਜਿੱਥੋਂ illegal mining out of state ਦੇਣੀ ਬੈਨਡ ਹੈ, ਇੱਕ ਕ੍ਰਿਮੀਨਲ ਅਫੈਂਸ ਹੈ, ਪੰਜਾਬ ਕਹਿ ਰਹੀ ਹੈ ਨਹੀਂ, ਲੈ ਆਓ, ਸਾਨੂੰ 6 ਰੁਪਏ ਦੇ ਦਿਓ, ਅਸੀਂ ਤੁਹਾਨੂੰ ਮਾਫ ਕਰ ਦਿਓ। 6 ਰੁਪਏ ਦਾ ਘੱਟ, ਮਤਲਬ ਜੇ 100 ਟਰੱਕ ਆ ਰਿਹਾ, 10 ਤੋਂ 6 ਲੈਂਦੇ, 90 ਟਰੱਕ ਆਪਦੇ ਕੋਲੋਂ ਟਪਾ ਦਿੰਦੇ, ਪੈਸੇ ਦੀ ਕਮਾਈ ਕਰ ਰਹੇ। ਇਸ ਕਿਸਮ ਦੀ ਲੁੱਟ ਹੋ ਰਹੀ ਆ, ਮਤਲਬ ਕੱਟੜ ਬੇਈਮਾਨੀ ਜਿਹੜੀ ਕਹਿ ਸਕਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਥੱਲੇ ਹੋ ਰਹੀ ਹੈ। ਇਸ ਲਈ ਮੈਂ ਤਾਂ ਚਾਹੂੰਗਾ ਕਿ ਅੱਜ ਜੇ ਈਡੀ ਨੇ ਕੇਜਰੀਵਾਲ ਸਾਹਿਬ ਨੂੰ, ਵੈਸੇ ਮੇਰਾ ਤਾਂ ਯਾਰ ਆ ਯਾਰ ਉਹ, ਮੈਂ ਕੱਲ੍ਹ ਵੀ ਗੱਲ ਕੀਤੀ, ਕਿਤੇ ਗਲਤ ਨਾ ਸਮਝਿਓ, ਮੇਰੇ ਤੋਂ ਤਾਂ ਮਾਫੀ ਮੰਗੀ ਆ, ਮੇਰੇ ਤਾਂ ਪਿਆਰ ਆ ਸਾਡਾ ਆਪਸ 'ਚ। ਹਾਂ, ਇਹ ਜ਼ਰੂਰ ਆ ਕਿ ਇਹ 'ਚ ਭਗਵੰਤ ਮਾਨ ਦੀ ਇੱਕ ਸਾਜ਼ਿਸ਼ ਹੈ ਕਿ ਇਹਨੂੰ ਠੋਕ ਦਿਓ ਤਾਂ ਮੈਂ ਸਾਂਭ ਲਾਂ ਕੰਮ ਸਾਰਾ। ਮੈਂ ਉਸ ਗੱਲ ਦੇ ਹੱਕ 'ਚ ਨਹੀਂ, ਕਿਉਂਕਿ ਚਲੋ ਫੇਰ ਸੋਫੀ ਬੰਦਾ ਸੀ, ਇਹਨੇ ਖਾਧੀ ਪੀਤੀ 'ਚ ਪਤਾ ਨਹੀਂ ਕਿਹਦਾ ਕਿਹਦਾ ਨੁਕਸਾਨ ਸੂਬੇ ਦਾ ਕਰ ਦੇਣਾ। ਮਗਰ ਇੱਕ ਬੜਾ ਇੱਕ ਸੀਰੀਅਸ ਨੈਕਸਸ ਪੰਜਾਬ 'ਚ ਇਹਨਾਂ ਦੀ ਸਰਪ੍ਰਸਤੀ ਹੇਠ ਚੱਲ ਰਿਹਾ, ਜਿਹਦੀ ਇੱਕ ਬੜੀ ਸੀਰੀਅਸ ਇਨਕੁਆਇਰੀ ਹੋਣੀ ਚਾਹੀਦੀ। ਦੇਖੋ, ਭਗਵੰਤ ਮਾਨ ਜੀ ਨੇ ਦੋ ਤਿੰਨ ਗੱਲਾਂ ਕੀਤੀਆਂ ਜਿਹਦਾ ਅੱਜ ਤੱਕ ਸਾਨੂੰ ਜਵਾਬ ਨਹੀਂ ਮਿਲਿਆ। 2022 'ਚ ਇਹ ਆਰੋਪ ਲਾਏ ਗਏ ਕਿ ਭਾਜਪਾ ਨੇ 25-25 ਕਰੋੜ ਇਹਨਾਂ ਦੇ ਐਮਐਲਏ ਨੂੰ ਖਰੀਦਣ ਲਈ ਪੈਸੇ ਦਿੱਤੇ। ਬੜਾ ਸੀਰੀਅਸ ਆਰੋਪ ਹੈ ਕਿ ਤੁਸੀਂ ਚੁਣੇ ਹੋਏ ਨੁਮਾਇੰਦੇ ਨੂੰ, ਲੋਕਾਂ ਦਾ ਨੁਮਾਇੰਦਾ, ਲੋਕਾਂ ਨੇ ਚੁਣਿਆ, ਜੇ 25 ਕਰੋੜ ਦਿੱਤੇ, ਨਹੀਂ ਦਿੱਤੇ, ਪੈਸੇ ਆਏ ਨਹੀਂ, ਅੱਜ ਤੱਕ ਉਹਦਾ ਸਾਨੂੰ ਕੋਈ ਹਿਸਾਬ ਕਿਤਾਬ, ਉਹਦਾ ਕੋਈ ਆਨਸਰ ਨਹੀਂ ਮਿਲਿਆ। ਇਹਦੀ ਵੀ ਇਨਕੁਆਇਰੀ ਹੋਵੇ ਕਿ ਇਹ ਸੱਚ ਬੋਲਦਾ ਸੀ ਕਿ ਝੂਠ ਬੋਲਦਾ ਸੀ, ਕਿਉਂਕਿ ਇਹਨਾਂ ਨੇ ਪੱਕਾ ਹੀ ਆਪ ਦਾ 25 ਕਰੋੜ ਦਾ ਰੇਟ ਲਾਤਾ। ਫਿਰ ਇਹੀ ਗੱਲ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿਧਾਨ ਸਭਾ 'ਚ ਕਹਿਤੀ। ਸੋ ਜਦ ਇਸ ਕਿਸਮ ਦਾ, ਜਾਂ ਤਾਂ ਇਹ ਝੂਠ ਹੈ, ਕਿਉਂਕਿ ਇਹਦੀ ਇਨਕੁਆਇਰੀ ਰਿਪੋਰਟ ਆ ਨਹੀਂ ਰਹੀ, ਜੇ ਇਹ ਸੱਚ ਹੈ ਤੇ ਉਹਦੀ ਇਨਕੁਆਇਰੀ ਹੋ ਜਾਏ, ਜਿਹੜਾ ਇਹ ਜੇ ਪੈਸੇ ਕਾਲਾ ਧਨ ਬਟੋਰ ਕੇ ਦੇ ਰਿਹਾ ਉਹ ਤੇ ਐਕਸ਼ਨ ਹੋ ਜਾਏ। ਮਗਰ ਪੰਜਾਬ 'ਚ ਅੱਜ miss governance, law and order ਦਾ ਬੁਰਾ ਹਾਲ, ਜੇਲ੍ਹਾਂ 'ਚੋਂ ਆ ਗੈਂਗਸਟਰ ਫੋਨ ਕਰਦੇ। ਅੱਜ ਮੈਂ ਇੱਕ ਨਵਾਂ ਕੇਸ ਲਈ ਫਿਰਦਾ ਜਿਹੜਾ ਕੱਲ੍ਹ ਮੈਂ ਪਰਦਾਫਾਸ਼ ਕਰੂੰਗਾ। ਇੱਕ ਐਮਐਲਏ, ਚੀਫ ਮਿਨਿਸਟਰ ਦਾ ਅਤੀ ਨਜ਼ਦੀਕੀ, ਉਹਨਾਂ ਦਾ ਰਿਸ਼ਤੇਦਾਰ, ਕਿਵੇਂ ਉਹਨਾਂ ਦੇ ਨਾਲ ਇੱਕ ਬੰਦਾ ਫਿਰਦਾ, ਉਹਨੂੰ ਸਿਕਿਉਰਿਟੀ ਐਮਐਲਏ ਦੀ ਨਾਲ ਚੱਲਦੀ ਹੈ ਉਹਦੇ ਨਾਲ, ਉਹਦੇ ਤੇ ਸੰਪਤ ਨਹਿਰਾ ਗੈਂਗਸਟਰ ਤੇ ਇੱਕ ਹੋਰ ਪਾਰਕ ਦੀਪਕ ਕਰਕੇ ਉਹਦੇ ਨਾਲ ਉਹਦਾ ਲਿੰਕ, ਉਹ ਸਾਰਾ ਪਰਦਾ ਕੱਲ੍ਹ ਮੈਂ ਫਾਸ਼ ਕਰੂੰਗਾ ਕਿ ਇਹ ਕਿਵੇਂ ਸੀਐਮ ਹਾਊਸ ਤੋਂ ਕੀ ਕੁਝ ਨਹੀਂ ਹੋ ਰਿਹਾ। ਇਸ ਲਈ ਤਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਬੇਖੌਫ ਹੋ ਕੇ।